ਬਈ ਸੱਜਣੋ, ਜਿਹੜੀ ਵੀਡੀਓ ਤੁਸੀਂ ਦੇਖ ਰਹੇ ਆ ਨਾ, ਇਹ ਵੀਡੀਓ ਤੁਹਾਨੂੰ ਦੇਖਣ ਨਾਲ ਹੋ ਸਕਦਾ ਕਿ ਤੁਹਾਡਾ ਬੱਚਾ ਜਾਂ ਤੁਸੀਂ ਇੱਕ ਡ੍ਰੀਮ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋਵੋ ਜਾਂ ਠੇਕੇ ਤੇ ਲੈਣਾ ਚਾਹੁੰਦੇ, ਕਰਨਾ ਚਾਹੁੰਦੇ ਹੋਵੋ, ਤਾਂ ਤੁਹਾਨੂੰ ਹੀ ਮਿਲ ਸਕਦਾ। ਸੱਜਣੋ, ਆਪਾਂ ਇਹ ਕਹਿ ਸਕਦੇ ਵੀ ਤੁਹਾਡਾ ਇਹ ਵੀਡੀਓ ਦੇਖਣ ਨਾਲ ਹੋ ਸਕਦਾ ਕਿ 5-7 ਬੰਦੇ ਪੂਰੇ ਟੌਪ ਦੇ ਰੁਜ਼ਗਾਰ ਤੇ ਲੱਗ ਜਾਣ। ਮੈਂ ਸੁਖਨਾ ਅਬਲੂ ਦੇ ਸਰਪੰਚ ਸਾਹਿਬ ਗੋਪੀ ਸਰਪੰਚ ਸਾਹਿਬ ਦੇ ਨਾਲ ਖੜਾ। ਮੇਰੇ ਮਗਰਲੇ ਪਾਸੇ ਇੱਕ property ਆ ਜਿਹੜੀ ਬਹੁਤ ਸ਼ਾਨਦਾਰ ਸੜਕ ਦੇ ਉੱਤੇ ਆ, ਪੂਰਾ ਬਿਜੀ ਰੋਡ ਆ, ਜਿੱਥੇ ਇੱਕ ਮਿੰਟ ਨਹੀਂ ਪੈਂਦਾ ਜਦੋਂ 5-7 ਗੱਡੀਆਂ ਲੰਘ ਜਾਂਦੀਆਂ। ਇਹ ਰੋਡ ਦੇ ਉੱਪਰਲੇ ਪਾਸੇ property ਆ, ਜਿਹੜੀ property ਸਰਪੰਚ ਸਾਹਿਬ ਠੇਕੇ ਤੇ ਦੇਣੀ ਚਾਹੁੰਦੇ। ਸਰਪੰਚ ਸਾਹਿਬ, ਇਹ ਰੋਡ ਕਿਹੜਾ ਹੈ ਜੀ? ਪਹਿਲਾਂ ਮੈਂ ਰੋਡ ਬਾਰੇ
ਇਹ ਰੋਡ ਜੀ ਦੋਦੇ ਤੋਂ ਗਿੱਦੜਬਾਹਾ ਰੋਡ ਆ, ਮੁਕਤਸਰ ਤੋਂ ਪਹਿਲਾਂ ਜਿਵੇਂ ਬਠਿੰਡਾ ਰੋਡ ਕੱਟ ਗਿਆ ਤੇ ਪੁਲਿਸ ਚੌਂਕੀ ਕੋਲੋਂ ਇਹ ਆਪਣਾ ਪੈ ਜਾਂਦਾ ਕੋਟ ਭਾਈ ਤੇ ਗਿੱਦੜਬਾਹਾ।
ਜੀ। ਹਾਂਜੀ, ਸੁਖਨਾ ਅਬਲੂ ਤੋਂ ਇਹ 2 ਕਿਲੋਮੀਟਰ ਬਾਹਰ ਲੰਘ ਕੇ ਇੱਕ ਬਹੁਤ ਵਧੀਆ ਡ੍ਰੀਮ ਪ੍ਰੋਜੈਕਟ ਬਣਿਆ ਹੋਇਆ ਜੇ ਜਾਂ ਲੋਕ ਬਣਾਉਣਾ ਚਾਹੁੰਦੇ ਆ।
ਹਾਂਜੀ,
ਇਹਦੇ ਸਾਹਮਣੇ ਵਾਲੇ ਪਾਸੇ, ਇਧਰਲੇ ਪਾਸੇ ਸਰਪੰਚ ਸਾਹਿਬ ਬਣਿਆ ਹੋਇਆ ਸਰਵਿਸ ਸਟੇਸ਼ਨ ਹੈ।
ਸਰਵਿਸ ਸਟੇਸ਼ਨ। ਹਾਂਜੀ ਹਾਂਜੀ ਹਾਂਜੀ
ਸਰਵਿਸ ਸਟੇਸ਼ਨ ਆ। ਸਰਵਿਸ ਸਟੇਸ਼ਨ ਤੇ ਤਕਰੀਬਨ ਗੱਡੀ ਜੈਕ ਨਾਲ ਚੱਕ ਕੇ ਥੱਲੇ ਖੜਾ ਕੇ ਧੋਣ ਦਾ ਪ੍ਰਬੰਧ ਹੈ।
ਹਾਂਜੀ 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 ਹਾਂਜੀ। ਡਰਾਈ ਕਲੀਨ ਕਰਨਾ ਜਾਂ ਦੂਜਾ ਕਰਦੇ ਸਾਰਾ ਕੰਪਾਊਂਡ ਵਗੈਰਾ ਹੀ ਮਾਰਦੇ ਆ।
ਹਾਂਜੀ, ਇਹ property ਕਿੰਨੇ ਥਾਂ ਦੇ ਵਿੱਚ ਹੈ ਜੀ?
ਹਾਂਜੀ ਹਾਂਜੀ। ਇਹ ਆਪਣੀ ਤਕਰੀਬਨ 2 ਏਕੜ ਦੇ ਵਿੱਚ ਹੈ ਜੀ ਸਾਰੀ ਟੋਟਲ।
ਜੀ ਜੀ,
ਪਰ ਜਿਹੜੀ ਇਹ ਉਰਲੀ ਜਗ੍ਹਾ ਇਹ ਇਕੱਲੀ ਆਪਾਂ ਜਿਵੇਂ ਉਹ ਮੌਕੇ ਤੇ ਹੋ ਜਾਊਗਾ, ਜਿਵੇਂ ਮੰਨ ਲਓ ਕਿਸੇ ਨੇ ਕਿੰਨਾ ਥਾਂ ਵਰਤਣਾ।
ਹਾਂਜੀ। ਜੇ ਮੈਂ ਨਾ ਤੁਹਾਨੂੰ ਸਾਰੀ ਗੱਲ ਹੀ ਦੱਸਣੀ ਚਾਹੁੰਦਾ ਵੀ ਜੇ ਤੁਸੀਂ ਆਹ ਦੇਖੋ ਮੁੱਢ ਚ ਆ ਜਾਓ ਤਾਂ ਇਹਦੇ ਮੁੱਢ ਦੇ ਵਿੱਚ ਇੱਥੇ ਕੋਈ ਚਾਹ ਲਈ ਕੰਮ ਕਰਨਾ ਚਾਹੁੰਦਾ ਹੈ, ਕੋਈ ਲੱਸੀ ਦਾ ਧਰਨਾ ਚਾਹੁੰਦਾ ਹੈ, ਵੇਰਕਾ ਵਾਲਾ ਪ੍ਰੋਜੈਕਟ ਕਰਨਾ ਚਾਹੁੰਦਾ, ਤਾਂ ਕਿਸੇ ਵੀ ਤਰ੍ਹਾਂ ਦਾ ਕਰਨਾ ਚਾਹੁੰਦਾ ਰਾਹ ਤੇ ਕਰ ਸਕਦੇ ਆ।
ਹਾਂਜੀ, ਹਾਂ, ਕੋਈ ਵੇਰਕਾ ਵਾਲਾ ਕੋਈ ਜਾਂ ਕੁਛ ਹੈ ਨਾ।
ਇਸ ਥਾਂ ਤੇ ਸਰਪੰਚ ਸਾਹਿਬ ਗੁੜ ਧਰ ਕੇ ਆਪਾਂ ਵੇਚਿਆ।
ਹਾਂਜੀ, ਜਾਂ ਆਪਾਂ ਵੇਚਿਆ ਗੁੜ ਵੀ ਜੀ ਇੱਥੇ।
ਹਾਂਜੀ
ਮਤਲਬ ਜਦੋਂ ਆਪਣਾ ਸੀਗਾ ਕਰੋਨਾ ਆਈ, ਉਦੋਂ ਪਹਿਲਾਂ ਸਾਰਾ ਵੇਰਕਾ ਵੀ ਚੱਲਦਾ ਸੀ ਆਪਣੇ ਕੋਲ, ਲਾਇਸੈਂਸੀ ਵੇਰਕਾ ਦਾ ਸਮਾਨ ਆਉਂਦਾ ਸੀ ਤੇ ਨਾਲ ਠੰਡਾ ਠੁੰਡਾ ਤੇ ਜੂਸ ਗੰਨੇ ਦਾ ਸਾਰਾ ਤਿਆਰ ਸੀ ਇੱਥੇ ਜੀ।
ਜੀ ਜੀ। ਤੁਸੀਂ ਦੇਖੋ ਕਿ ਇੱਥੇ ਇਸ ਵਕਤ ਇਹਦੇ ਚ ਦੋ ਚੀਜ਼ਾਂ ਹੋ ਗਈਆਂ ਨਾ, ਨੋਟ ਕਰੀ ਚੱਲੋ ਕੀ ਕੀ ਕੁਛ ਆ ਜਿਹੜਾ ਤੁਹਾਨੂੰ ਸਾਰਾ ਠੇਕੇ ਤੇ ਮਿਲਣਾ।
ਹਾਂਜੀ ਹਾਂਜੀ। ਤੇ ਆਹ 20-20 ਦਾ ਆਪਣਾ ਇੱਕ,
ਆ ਸ਼ਾਨਦਾਰ ਦੁਕਾਨ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਤੁਸੀਂ ਜੇ ਬੰਦਾ ਚਾਹਵੇ ਤਾਂ ਇਹ ਸਾਰਾ ਕੁਝ ਵਿੱਚੇ ਹੀ ਮਿਲ ਜਾਣਾ।
ਹਾਂ ਹਾਂ, ਵਿੱਚ ਜੀ ਜੇ ਅਲੱਗ ਕੋਈ ਕੰਮ ਕਰਨਾ ਮੰਨ ਲਓ ਜਾਂ ਦੇਖ ਲਾਂਗੇ।
ਤਾਂ ਕੋਈ ਦਾਲਾਂ ਦਾ ਕੰਮ ਕਰਨਾ, ਕਰਿਆਨੇ ਦਾ ਕੰਮ ਕਰਨਾ, ਕਿਉਂਕਿ ਗਾਹਕਾਂ ਨੇ ਤੁਹਾਡੇ ਕੋਲੇ ਆਉਣਾ, ਬੇਸ਼ੱਕ ਕੱਪੜੇ ਦਾ ਕੰਮ ਕਰਨਾ ਤਾਂ ਤੁਸੀਂ ਇੱਥੇ ਕੱਪੜੇ ਦਾ ਕੰਮ ਵੀ ਕਰ ਸਕਦੇ ਆ।
ਹਾਂਜੀ, ਬਿਲਕੁਲ ਬਿਲਕੁਲ, ਕੋਈ ਕਰ ਲੇ। ਹਾਂ,
ਵੀ ਮਤਲਬ ਜਿਹੜਾ ਤੁਹਾਡੇ
ਕੋਈ ਬੀਜਾਂ ਵਾਲਾ ਕਰ ਸਕਦਾ, ਸਪਰੇਅ ਵਾਲਾ ਕਰ ਸਕਦਾ, ਸਾਰੇ ਚੱਲਣਗੇ ਜੀ।
ਸਾਰੇ ਤਰ੍ਹਾਂ ਦਾ, ਕਿਉਂਕਿ ਇੱਥੇ ਤੁਹਾਡੇ ਕੋਲ ਗਾਹਕ ਆਉਣੇ ਆ।
ਹਾਂਜੀ ਹਾਂਜੀ, ਹਾਂ, ਗਾਹਕ ਆਉਂਦੇ ਜੀ।
ਇੱਧਰਲੇ ਪਾਸੇ ਸਰਪੰਚ ਸਾਹਿਬ ਇੱਥੇ ਪਿਆ ਸਰੋਂ ਦਾ ਤੇਲ।
ਸਰੋਂ ਦਾ ਤੇਲ ਜੀ ਤੇ ਗੁੜ ਅਸੀਂ ਰੱਖਦੇ ਇੱਥੇ, ਗੁੜ ਸੇਲ ਕਰਦੇ ਆ।
ਠੀਕ ਹੈ ਜੀ, ਸ਼ੱਕਰ, ਗੁੜ, ਇਹ ਵੀ ਦੁਕਾਨ ਹੈ।
ਹਾਂਜੀ, ਸ਼ੱਕਰ। ਹਾਂਜੀ
ਤੇ ਇੱਥੋਂ ਹੁਣ ਵੀ ਸਰਪੰਚ ਸਾਹਿਬ ਹੁਣਾਂ ਤੋਂ ਜੇ ਤੁਸੀਂ ਗੁੜ ਸਰੋਂ ਦਾ ਤੇਲ ਲੈਣਾ ਨਾ, ਘਰ ਦੀ ਸਰੋਂ ਦਾ ਤੇਲ, ਉਹਦੇ ਲਈ ਵੀ ਸੰਪਰਕ ਕਰ ਲਿਓ, ਕੱਲਾ ਠੇਕੇ ਵਾਲੇ ਨਾਲ ਸੰਪਰਕ ਕਰਿਓ, ਕਿਉਂਕਿ ਨਾਲ ਆਲਰੇਡੀ ਇਹ property ਚੱਲ ਰਹੀ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਧਰਲੇ ਪਾਸੇ ਆ ਗਈ ਹੈ ਜੀ ਚੱਕੀ,
ਹਾਂ, ਚੱਕੀ ਵਾਲਾ ਆ ਗਿਆ ਜੀ।
ਆ ਗਈ ਚੱਕੀ।
ਬਿਲਕੁਲ ਜੀ।
ਤੇ ਇਹ ਚੱਕੀ ਤੁਸੀਂ ਪ੍ਰੋਜੈਕਟ ਦੇਖੋ ਲੱਗਿਆ ਆ, ਸਾਰਾ ਪ੍ਰੋਜੈਕਟ ਬਣਿਆ ਤਣਿਆ ਤੁਹਾਨੂੰ ਮਿਲ ਜਾਣਾ। ਆ ਦੇਖੋ
ਉਧਰ ਡੈਗ ਬਣਿਆ ਜੀ ਕਣਕ ਨੂੰ ਸਟੋਰ ਕਰਨ ਵਾਲਾ ਹੇਠਾਂ 30 ਕੁਆਂਟਲ ਦਾ, ਤੇ 30 ਉੱਪਰ ਚੜ੍ਹਦੀ ਹੈ ਜੀ, 30 ਉੱਪਰ ਚੜ੍ਹ ਜਾਂਦੀ ਹੈ ਇਹਦੇ ਵਿੱਚ ਪੀਣ ਹੋ ਕੇ।
ਜੀ। ਅੱਛਾ ਜੀ, ਅੱਛਾ 30 30 ਤੇ 30 60 ਕੁਆਂਟਲ ਦਾ ਤਾਂ ਆਪਣੇ ਕੋਲ ਸਟੋਰ ਹੈ ਜੀ।
ਆਹ ਸਟੋਰ ਹੈਗਾ, ਹਾਂਜੀ। ਤੇ ਇੱਥੋਂ ਤਾਂ ਆਪੇ ਐਲੀਵੇਟਰ ਚੜ੍ਹਾਉਂਦੇ ਨੇ ਬਸ ਚੱਕ ਕੇ, ਤੇ ਉਧਰ ਚੱਕੀਆਂ ਨੇ ਪੀਹ ਦੇਣਾ, ਮਤਲਬ ਬਹੁਤ ਸੌਖਾ ਤਰੀਕਾ ਜੀ।
ਜੀ
ਤੇ ਹਾਂਜੀ ਹਾਂਜੀ।
ਆਟੋਮੈਟਿਕ ਪ੍ਰੋਜੈਕਟ ਲੱਗਿਆ, ਸਾਫ ਸਫਾਈ ਵਾਲਾ ਪ੍ਰੋਜੈਕਟ ਲੱਗਿਆ, ਪੂਰਾ ਘੈਂਟ। ਸਭ ਤੋਂ ਵਧੀਆ ਗੱਲ ਆ ਮੋਟਰ ਕਨੈਕਸ਼ਨ ਹੈ, ਕੋਈ ਆਏ ਨਹੀਂ ਇੰਜਣ ਨੂੰ ਗੇੜਾ ਪਾਉਣਾ, ਕੋਈ ਲੈਣਾ ਨਹੀਂ ਕੋਈ ਦੇਣਾ।
ਇਹਨੇ ਪਹਿਲੀ ਲਾਈਟ ਹੈ ਜੀ ਗ੍ਰਿਡ ਚੋਂ, ਆਹ ਗ੍ਰਿਡ ਹੈ ਜੀ ਨਾਲ ਹੀ।
ਅੱਛਾ ਜੀ,
ਹਾਂਜੀ ਹਾਂਜੀ, ਉਹ ਵੇਖੋ ਉਹ ਗ੍ਰਿਡ ਖੜਾ,
ਉਹ ਗਰੈਡਾ ਸਾਹਮਣੇ ਪ੍ਰੀਤ ਸਿੱਧੀਆਂ ਜਾਣੀ ਦਾ ਭਾਖੜੇ ਰਾਹੀਂ ਸਰਪੰਚ ਸਾਹਿਬ ਉਹਨਾਂ ਦੀਆਂ ਤਾਰਾਂ ਸਿੱਧੀਆਂ ਭਾਖੜੇ ਤੋਂ ਹੀ ਪਾਈਆਂ ਹੋਈਆਂ।
ਉਹ ਗ੍ਰਿਡ ਖੜਾ। ਹਾਂ
ਤੇ ਮਗਰਲੇ ਪਾਸੇ ਨਾ ਇਹ 2-3 ਕਨਾਲਾਂ 'ਚ ਇਹ ਪ੍ਰੋਜੈਕਟ ਹੈ, ਤੇ ਮਗਰਲੇ ਪਾਸੇ ਆਪਾਂ ਕਹਿ ਲਈਏ ਜਿੰਨਾ ਬਚਦਾ ਥਾਂ 2 ਕਿੱਲਿਆਂ 'ਚ ਉਹ ਮਗਰਲੇ।
ਹਾਂਜੀ ਹਾਂਜੀ। ਮਗਰਲੇ ਆਪਣਾ, ਹਾਂਜੀ ਹਾਂਜੀ। ਉਹ ਨੀਆਂ ਭਰੀਆਂ ਪਈਆਂ ਜੀ ਕੁਛ ਤਾਂ, ਜਿਵੇਂ ਆਪਾਂ ਪੋਲਟਰੀ ਫਾਰਮ ਦਾ ਵੀ ਇਰਾਦਾ ਸੀਗਾ ਬਣਾਉਣ ਦਾ, ਤੇ ਉਹ ਕਮਰੇ ਵੀ ਤਾਂ ਹੀ ਬਣਾਏ ਸੀ, ਦਫ਼ਤਰ ਵਗੈਰਾ ਉਧਰ ਪਿੱਛੇ।
ਠੀਕ ਹੈ ਜੀ। ਜੀ
ਆਹ ਪੱਕੀ ਪਈ ਹੈ ਜੀ, ਆ ਲੱਗੀ ਆਪਣਾ, ਮਤਲਬ ਵਿੱਚੋਂ ਹੀ ਛੱਡੀ ਆਪਾਂ,
ਇਹ 2 ਕਿੱਲਿਆਂ ਦੇ ਵਿਚਾਲੇ ਪਈ ਆ।
ਵਿਚਾਲੇ ਆਪਾਂ ਪਈ ਛੱਡੀ ਆਏ। ਹਾਂ, ਤੇ ਉਹ ਵੀ ਐਂਗਲਾਂ ਉਂਗਲਾਂ ਲਾਈਆਂ ਪਈਆਂ, ਵਲਗਣ ਜਾਲੀ ਜੂਲੀ ਲਾਉਂਦੇ ਸਨ ਵੀ ਪੋਲਟਰੀ ਫਾਰਮ ਬਾਰੇ।
ਵੀ ਮੰਨ ਲਓ ਵੀ ਕੋਈ ਬੰਦਾ ਤੁਹਾਡੇ ਤੋਂ ਲੈ ਕੇ ਇਸ ਥਾਂ ਤੇ ਗੰਨਾ ਬੀਜਣਾ ਚਾਹੁੰਦਾ, ਕਿਉਂਕਿ ਇਧਰਲੇ ਪਾਸੇ ਉਹ ਦੇਖੋ ਘਲਾੜਾ, ਉਧਰਲੇ ਪਾਸੇ ਉਹ ਘਲਾੜਾ, ਘਲਾੜੇ ਦਾ ਵੀ ਟੋਟਲ ਪ੍ਰੋਜੈਕਟ ਲੱਗਿਆ ਹੋਇਆ।
ਹਾਂਜੀ ਬਿਲਕੁਲ ਜੀ। ਉਹ ਘਲਾੜਾ, ਹਾਂਜੀ। ਹਾਂ, ਕਮਰਾ ਨਾਲ ਆ ਜੀ, ਨਾਲ ਉਹ ਪੂਰਾ ਸ਼ੈੱਡ ਪਾਇਆ ਉਹਨੂੰ ਸਟੋਰ। ਹੁਣ ਤਾਂ ਤੂੜੀ ਪਾਈ ਬੈਠੇ ਐਤਕੀ ਵੀ ਉਹ ਮਤਲਬ ਸੀਜ਼ਨ ਆਫ ਹੋ ਗਿਆ ਤੇ ਤੂੜੀ ਪਾਈ ਪਈ ਹੈ।
ਹਾਂਜੀ ਹਾਂਜੀ। ਪਰ ਜਿਹੜਾ ਬੰਦਾ ਇਸ ਨੂੰ ਚਲਾਉਣਾ ਚਾਹੁੰਦਾ ਹੈ ਤਾਂ ਇਸ ਸਾਲ ਵੀ ਚੱਲਿਆ ਸਰਪੰਚ ਸਾਹਿਬ ਹੋਣਾ ਦਾ ਘਲਾੜਾ, ਤਾਂ ਜੇ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਸਾਰਾ ਕੁਝ ਚੱਲਦਾ ਪਿਆ।
ਹਾਂਜੀ ਹਾਂਜੀ। ਇਹ ਤਿੰਨ ਕੜਾਹਿਆਂ ਵਾਲਾ ਜੀ, ਤਿੰਨ ਕੜਾਹੇ ਲੱਗੇ ਹੇਠਾਂ ਇੱਧਰ।
ਹਾਂਜੀ, ਮਤਲਬ ਟੋਟਲ ਪ੍ਰੋਜੈਕਟ ਬਣਿਆ ਹੋਇਆ, ਤੁਹਾਨੂੰ ਕੋਈ ਕੁਝ ਵੀ ਇੱਥੇ ਆ ਕੇ ਕਰਨ ਦੀ ਲੋੜ ਨਹੀਂਗੀ, ਸਿਰਫ ਸਰਪੰਚ ਸਾਹਿਬ ਹੋਣਾ ਨਾ ਤੁਸੀਂ ਐਗਰੀਮੈਂਟ ਕਰਨਾ।
ਬਿਲਕੁਲ ਜੀ, ਆ ਸਾਰਾ ਬਣਿਆ।
ਆ ਬਣੇ ਪਏ ਆ, ਆ ਬਣਿਆ ਪਿਆ, ਦੇਖ ਪ੍ਰੀਤ ਲੈ ਹੈ, ਕੁਛ ਸਾਰਾ ਕੁਝ ਚੱਲਦਾ ਹੈ, ਮੋਟਰ ਆ, ਕਨੈਕਸ਼ਨ ਆ, ਆਹ ਦੇਖੋ ਇਹਦਾ ਅੱਡ ਮੋਟਰ।
ਹਾਂਜੀ ਹਾਂਜੀ। ਇਹਦੇ ਤੇ ਵੀ ਅੱਡ ਮੋਟਰ ਅੱਡ ਕਨੈਕਸ਼ਨ ਹੈ ਜੀ। ਹਾਂ, ਅੱਡ ਹੀ ਮੋਟਰ ਅੱਡ ਹੀ ਕਨੈਕਸ਼ਨ ਹੈ ਇਹਦਾ।
ਤੇ ਜੇ ਕੋਈ ਮਗਰਲੇ ਪਾਸੇ ਸਰਪੰਚ ਸਾਹਿਬ ਇੱਥੇ ਕੋਈ ਮੱਝਾਂ ਗਾਵਾਂ ਵੀ ਰੱਖਣੀਆਂ ਚਾਹੁੰਦਾ ਹੈ, ਹਨਾ ਜੀ, ਮੈਂ ਮੰਨ ਕੇ ਚੱਲੋ ਕੋਈ ਸਵਿਮਿੰਗ ਪੂਲ ਦਾ ਕੱਲ ਨੂੰ ਕੋਈ ਪ੍ਰੋਜੈਕਟ ਬਣਦਾ, ਸਰਪੰਚ ਸਾਹਿਬ ਹੋਣੀ ਜੇ ਕੋਈ property ਦੇ ਵਿੱਚ ਵਾਧਾ ਕਰਨਾ ਚਾਹੁੰਦਾ ਉਹ ਤੁਸੀਂ ਕਰਕੇ ਦਿਓਗੇ, ਹਨਾ ਜੀ?
ਬਿਲਕੁਲ ਬਿਲਕੁਲ, ਆਪਾਂ ਨੂੰ ਕੀ ਕੁਛ ਰੱਖੇ ਜੀ ਅਗਲਾ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਕਰਕੇ ਦੇਵਾਂਗੇ ਜੀ। ਹਾਂ, ਅਗਲੇ ਡਿਮਾਂਡ ਤੇ ਉਹਦਾ ਉਹ ਐਗਰੀਮੈਂਟ ਹੋਊਗਾ ਆਪਣਾ ਵੀ ਇੰਨੇ ਸਾਲਾਂ ਦਾ ਵੀ ਲਿਖਿਆ ਜਾਊਗਾ, ਤੇ ਉਹ ਆਪਾਂ ਕਰ ਦਿਆਂਗੇ ਜੀ।
ਜੀ ਹਾਂਜੀ ਹਾਂ। ਤੇ ਵੀ ਮੰਨ ਕੇ ਚੱਲੋ ਕੋਈ 2 ਸਾਲ ਵਾਸਤੇ 4 ਸਾਲ ਵਾਸਤੇ ਚਲਾਉਣਾ ਚਾਹੁੰਦਾ, ਐਗਰੀਮੈਂਟ ਕਰ ਲੇ
ਹਾਂਜੀ। ਐਂ ਤਾਂ ਇੱਥੇ ਇੱਕ ਟੀਮ ਆਈ ਸੀਗੀ, ਉਹ ਕਹਿੰਦੇ ਯਾਰ ਅਸੀਂ ਵੀ ਜੇ ਤੁਸੀਂ ਸਾਨੂੰ ਮੁੱਲ ਹੀ ਦੇ ਦਿਓ ਤਾਂ ਅਸੀਂ ਇੱਥੇ ਇੱਕ ਹੋਟਲ ਬਣਾ ਲਈਏ, ਰੈਸਟੋਰੈਂਟ।
ਜੀ।
ਮੈਂ ਕਿਹਾ ਨਹੀਂ ਯਾਰ, ਮੁੱਲ ਮੱਲ ਤਾਂ ਨਹੀਂ ਸੀ ਦੇਣਾ।
ਹਾਂਜੀ।
ਤੇ ਮਤਲਬ ਵਧੀਆ ਰੋਡ ਵੱਡੀ ਹੈ ਨਾ ਜੀ ਇਹ।
ਆ ਕੋਲੂ ਲੱਗਿਆ ਹੋਇਆ।
ਇਹ ਕੋਹਲੂ ਆ, ਹਾਂ, ਪਿੰਡ ਦੀਆਂ ਕਹਾਣੀਆਂ ਆਉਂਦੀਆਂ ਜੀ।
ਹਾਂਜੀ ਜੀ
ਅੱਛਾ, ਇੱਕ ਗੱਲ ਹੋਰ ਹੈ ਜੀ, ਕੱਲਾ ਆਪਣਾ ਸੁਖਨਾ ਪਿੰਡ ਨਹੀਂ, ਇੱਥੇ ਜਿਵੇਂ ਗਿਲਜਲਾ ਪਿੰਡ ਨਾਲ ਆ ਸਾਡੇ, ਤੇ ਰਖਾਲਾ ਨਾਲ ਆ, ਸੇਖ ਨਾਲ ਆ ਤੇ ਛੱਤਿਆਣਾ, ਇਹ ਸਾਰੇ ਪਿੰਡ ਨਾ ਸਾਡੇ ਇੱਥੇ ਆਟਾ ਮਣੀਆਂ ਵਾਲਾ ਆਟਾ ਪਿਹਾਉਣ ਵੀ ਇੱਥੋਂ ਦੇ ਆ ਆਪ।
ਹਾਂਜੀ ਜੀ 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 ਜੀ।
ਤੇ ਜਿਵੇਂ ਕਣਕ ਵੀ ਜਮ੍ਹਾਂ ਕਰਾ ਦਿੰਦੇ, ਕੋਈ ਸਾਲ ਸਾਲ ਦੀ ਜਮ੍ਹਾਂ ਹੀ ਕਰਾ ਜਾਂਦਾ ਜੀ। ਹਾਂ
ਹਾਂ, ਆਹ ਬੋਰੀਆਂ ਪਈਆਂ ਤੁਹਾਨੂੰ ਗਵਾਹੀ ਭਰਦੀ ਆ ਕਿ ਸਿਸਟਮ ਚੱਲਦਾ।
ਹਾਂਜੀ ਹਾਂ ਹਾਂਜੀ ਹਾਂਜੀ। ਹੁਣ ਤਾਂ ਲਾਈਟ ਕਰਕੇ ਨਾ ਥੋੜਾ ਜਿਵੇਂ ਪੀਣ ਘੱਟ ਬਣ ਜਾਂਦਾ ਵੀ, ਜਿਵੇਂ ਆਹ ਦਿਨਾਂ 'ਚ ਲਾਈਟ ਬੰਦ ਰਹਿੰਦੀ ਕਣਕਾਂ ਕਰਕੇ, ਤੇ ਅਗਲੇ ਦਿਨਾਂ ਲਾਈਟ ਫੁੱਲ ਹੋ ਜੂਗੀ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਧਰਲੇ ਪਾਸੇ ਮਗਰ ਕੀ ਬਣਿਆ ਹੋਇਆ ਜੀ?
ਇਹ ਸਾਰਾ ਜੀ ਇੱਧਰ ਜਿਵੇਂ ਆਹ ਬਾਥਰੂਮ ਬਣਾਇਆ ਸੀਗਾ ਵੀ, ਹਾਂ ਹਾਂ, ਤੇ ਇੱਧਰ ਵੀ ਹੈਗੇ ਦੋ, ਤੇ ਆਹ ਹੈਗਾ ਪਾਣੀ ਵਾਲੀ ਡਿੱਗੀ ਤੋਂ ਚੱਲੀ ਜਾਂਦਾ ਸਰਵਿਸ ਸਟੇਸ਼ਨ ਜੀ।
ਹਾਂਜੀ, ਆਹ ਰੈਸਟ ਰੂਮ ਬਣਾਇਆ ਹੋਇਆ। ਅੱਛਾ, ਪਾਣੀ ਵਾਲੀ ਡਿੱਗੀ ਬਣੀ ਹੋਈ ਆ, ਇਹਦੇ ਉੱਤੇ ਮੋਟਰ ਚੱਲੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਇਹਦਾ ਅੱਡ ਹੀ ਹੈ ਜੀ ਕਨੈਕਸ਼ਨ ਇਹਦਾ ਵੀ।
ਇਹਦਾ ਕਨੈਕਸ਼ਨ ਅੱਡ ਆ।
ਹਾਂ ਹਾਂ ਹਾਂ,
ਤੇ ਇਧਰਲੇ ਪਾਸੇ ਸਰਪੰਚ ਸਾਹਿਬ ਆਹ ਦਫ਼ਤਰ ਬਣਿਆ।
ਇਹ ਵੀ ਬੈਠਣ ਨੂੰ ਜਿਵੇਂ ਬਸ ਆਪਾਂ ਕੋਈ ਚਾਰ ਭਰਾ ਆਉਂਦੇ ਆਪਣੇ ਕੋਲੇ
ਅੱਛਾ, ਆਹ ਰਸੋਈ ਬਣ ਗਈ।
ਆ ਵੀ, ਹਾਂ, ਆਪਣੀ ਆਪ ਦੇ ਕੰਮ ਵਾਲੀ ਜਿਹਨੂੰ ਆਪਾਂ ਹੀ ਵਰਤਦੇ ਸੀਗੇ ਮਤਲਬ।
ਹਾਂ ਹਾਂਜੀ
ਤੇ ਆਹ ਰੂਮ ਸਾਡੇ ਬਾਪੂ ਜੀ ਇੱਥੇ ਬਹਿ ਜਾਂਦੇ, ਦਫ਼ਤਰ ਵਗੈਰਾ ਰੱਖ ਲਓ।
ਜੀ।
ਤੇ
ਜੇ ਮੰਨ ਕੇ ਚਲੋ ਵੀ ਕੋਈ ਠੇਕੇ ਤੇ ਲਊਗਾ ਤਾਂ ਉਹ ਉਹਦਾ।
ਨਹੀਂ, ਉਹ ਸਾਰਾ ਹੀ ਕਰਾਂਗੇ ਆਪਾਂ, ਹਾਂ ਸਾਰਾ ਹੀ ਅਸੀਂ ਆਪਦੇ ਪਿਛਲੇ ਤਿਆਰ ਕਰਾ ਲਾਂਗੇ ਹੋਰ ਕਮਰੇ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ ਨਾ ਕਿੱਡੀ ਸ਼ਾਨਦਾਰ ਚੀਜ਼ ਬਣੀ ਹੋਈ ਆ।
ਆਹ ਫੇਰ ਇੱਕ ਜਿਹੜੀ ਰਸੋਈ ਆ ਹੁਣ ਓਪਨ ਇੱਧਰ ਵੀ, ਜਿਵੇਂ ਵਿੱਚ ਗੈਸ ਸਿਲੰਡਰ ਪਿਆ, ਚਾਹ ਚਾਹ ਵਗੈਰਾ ਅਗਲੇ ਨੇ ਬਣਾਉਣੀ ਆ, ਤੇ ਉਹਨਾਂ ਕੁ ਮਤਲਬ ਬਸ।
ਹਾਂਜੀ। ਹਾਂ, ਤੇ ਅਸਲ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਦਾ ਗੱਲ ਵੀ ਸਰਪੰਚ ਸਾਹਿਬ ਹੁਣਾਂ ਨੇ ਇਹਨੂੰ ਚੀਜ਼ ਨੂੰ ਚਲਾਇਆ ਤੇ ਤੁੰਨ ਕੇ ਚਲਾਇਆ ਇਹ।
ਹਾਂ, 7 ਸਾਲ ਪੂਰਾ ਚੱਲ ਰਿਹਾ 7 ਸਾਲਾਂ ਤੋਂ।
ਹਾਂ, ਹੁਣ ਸਰਪੰਚ ਸਾਹਿਬ ਹੁਣਾਂ ਦੇ ਬਾਪੂ ਜੀ ਹੁਣੀ ਬਜ਼ੁਰਗ ਹੋ ਚੱਲੇ ਆ ਤੇ ਸਰਪੰਚ ਸਾਹਿਬ ਹੁਣਾਂ ਦਾ ਬੇਟਾ ਜਿਹੜਾ ਉਹ ਪੜ੍ਹਾਈ ਦੇ ਵਿੱਚ ਹੁਣ ਚੰਡੀਗੜ੍ਹ ਪੜ੍ਹਦਾ, ਤੇ ਸਰਪੰਚ ਸਾਹਿਬ ਹੁਣ ਇਕੱਲੇ ਰਹਿ ਜਾਂਦੇ।
ਵਾਹ ਵਾਹ, ਹਾਂਜੀ,
ਬਾਕੀ ਸਰਪੰਚ ਸਾਹਿਬ ਜਿੰਨਾ ਮੈਂ ਜਾਣਦਾ ਵੀ ਤੁਸੀਂ ਤੁਹਾਡਾ ਸਰਦਾ ਵੀ ਆ ਵੀ ਮਾਲਕ ਦੀ ਕਿਰਪਾ ਹਨਾ, ਵਾਹਿਗੁਰੂ ਦੀ ਕਿਰਪਾ ਵੀ ਆ ਵੀ ਜੇ ਆਪਾਂ ਕਹਿ ਦਈਏ ਵੀ ਤੁਹਾਨੂੰ ਹੁਣ ਐਂ ਲੱਗਦਾ ਕਿ ਯਾਰ ਆਪਣਾ ਸਰਦਾ ਵੀ ਹਨਾ।
ਬਸ ਕਿਰਪਾ ਪਰਮਾਤਮਾ ਦੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਆ ਬਾਹਲਾ ਵੀ ਔਖਾ ਵੀ ਬਿਲਕੁਲ।
ਹਾਂ, ਵੀ ਬੰਦਾ ਕਹਿੰਦਾ ਕਿ ਯਾਰ ਜੀ ਜੀ
ਬਾਕੀ ਖੇਤੀ ਕਰਦਾ ਮੈਂ ਨਾਲ ਹੂੰ, ਖੇਤੀ ਆਪ ਕਰਦਾ ਜੀ, ਤੇ ਬਾਕੀ ਥੋੜਾ ਬਹੁਤਾ ਕੰਮ ਆ ਬਾਹਰਲਾ ਉਤਲਾ ਹੋ ਜਾਂਦਾ ਰਿਸ਼ਤੇ।
ਹਾਂ ਵੀ ਸ਼ੁਕਰ ਆ ਮਾਲਕ ਦਾ, ਮਾਲਕ ਦੀ ਕਿਰਪਾ ਨਾਲ ਪੈਲੀ ਪੂਲੀ ਬਥੇਰੀ ਆ ਹਨਾ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਫਿਰ ਤੁਹਾਡਾ ਸਰਪੰਚੀ ਦਾ ਕਰਕੇ ਕੋਈ ਲੀਡਰੀ ਦਾ ਕਰਕੇ ਵੀ ਫਿਰ ਪਰਿਆ ਉਰਾ ਵੀ ਹੋ ਜਾਂਦਾ ਹੋਣਾ,
ਉਹ ਹਾਂ, ਇੱਥੇ ਯਾਰ ਦੋਸਤ ਆਏ ਨੇ ਸਾਰੇ, ਉਹ ਝੇਡਾ ਕਰਦੇ ਕਿ ਯਾਰ ਸਰਪੰਚਾ ਤੂੰ ਆਹ ਕੀ ਕਰੀ ਜਾਂਦਾ ਆਟੇ ਨਾਲ।
ਆਟੇ ਨਾਲ ਲਿਬੜਿਆ ਫਿਰਦਾ।
ਮੈਂ ਕਿਹਾ ਵੀ ਗੱਲ ਤਾਂ ਸਹੀ ਹੈ ਤੁਹਾਡੀ, ਪਰ ਔਖਾ ਉਦੋਂ ਹੁੰਦਾ ਜਿੱਦੇ ਬੰਦਾ ਨਹੀਂ ਆਉਂਦਾ ਇੱਥੇ ਮੇਰੇ ਕੋਲੇ, ਫਿਰ ਇਕੱਲੇ ਨੂੰ ਭੱਜਣਾ ਤਾਂ ਹੈ ਨਹੀਂ।
ਹੂੰ ਜੀ
ਦੁੱਧ ਵਾਲੀ ਗੱਲ ਹੈ, ਜਿਵੇਂ ਦੁੱਧ ਹੀ ਆਉਂਦਾ, ਹੁਣ ਜਿਹਨੇ ਆਟਾ ਖਾਣਾ ਉਹਨੇ ਆਟਾ ਹੀ ਖਾਣਾ।
ਜੀ ਜੀ
ਆ ਕਰੋਨਾ ਵੇਲੇ ਨਹੀਂ ਆਟਾ ਇੱਥੋਂ ਪੂਰਾ ਨਹੀਂ ਆਇਆ ਸਾਥੋਂ, ਦੇਖੋ ਸਾਰੇ ਕੰਮ ਰੁਕ ਗਏ ਸੀਗੇ।
ਜੀ ਜੀ
ਤੇ ਸਾਥੋਂ ਜਿਹੜਾ ਇਹ ਆਟਾ ਤੇ ਗੁੜ ਤੇ ਤੇਲ, ਅਸੀਂ ਸੋਚਿਆ ਵੀ ਕੰਮ ਇਹ ਸਿਰੇ ਦਾ ਵੀ ਸਾਰੀ ਉਮਰ ਬੰਦ ਹੋਣ ਵਾਲਾ ਨਹੀਂ, ਜਿਉਂਦੇ ਜੀਆਂ ਤੀਕਰ ਚੱਲਣਾ ਹੀ ਚੱਲਣਾ ਇਹ ਵੀ ਇਹ ਨਹੀਂ ਵੀ ਅੱਜ ਇਹਦਾ ਸੀਜ਼ਨ ਆ, ਇਹਦਾ 365 ਦਿਨ ਹੀ ਸੀਜ਼ਨ ਆ ਆਪਣੇ ਕੰਮ ਦਾ।
ਜੀ ਹੂੰ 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 ਜੀ ਬਿਲਕੁਲ ਬਿਲਕੁਲ।
ਹਾਂਜੀ, ਆਕਾਰ ਵੀ ਹੁਣ ਜੇ ਕਿਸੇ ਨੇ ਧਵਾਉਣੀ ਆ ਇੱਥੋਂ ਬਥੇਰੇ ਬੰਦੇ ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ, ਜਿਵੇਂ ਕਿ ਗਿੱਦੜਬਾਹੇ ਜਾ ਰਹੇ ਜਾਂ ਮੁਕਤਸਰ ਜਾ ਰਹੇ ਆ, ਅਗਲਾ ਸੋਚਦਾ ਮੇਰੇ ਕੋਲ ਅੱਧਾ ਘੰਟਾ ਟਾਈਮ ਹੈਗਾ ਯਾਰ, ਇੱਥੇ ਰੁਕ ਜਾਂਦੇ, ਨਾਲੇ ਚਾਹ ਪੀ ਲੈਂਦੇ ਸਰਪੰਚ ਤੋਂ ਤੇ ਨਾਲੇ ਗੱਡੀ ਧਵਾ ਲੈਂਦੇ ਆ।
ਜੀ। ਨਹੀਂ, ਜੇ ਦੇਖੋ ਮੰਨ ਲਓ ਬੰਦਾ ਗੁੜ ਲੈਣ ਆਇਆ, ਉਹ ਸਰੋਂ ਦਾ ਤੇਲ ਵੀ ਲੈ ਲੂਗਾ, ਉਹ ਦਾਲਾਂ ਵੀ ਲੈ ਲੂਗਾ, ਉਹ ਗੱਡੀ ਵੀ ਧਵਾ ਲੂਗਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਹਾਂ ਬਸ ਸਹੀ ਹੈ ਜੀ,
ਉਹ ਪਰਿਵਾਰ ਸਮੇਤ ਇੱਥੇ ਆ ਕੇ ਬੈਠ ਕੇ ਚਾਹ ਪਾਣੀ ਵੀ ਪੀ ਲੂਗਾ।
ਬਿਲਕੁਲ ਬਿਲਕੁਲ ਬਿਲਕੁਲ,
ਮਤਲਬ ਕਿਉਂਕਿ ਇੱਕ ਬੰਦਾ ਘਰੋਂ ਨਿਕਲਣਾ ਚਾਹੁੰਦਾ, ਉਹਨੂੰ ਤਾਂ ਐਂ ਲੱਗਦਾ ਕਿ ਯਾਰ ਘਰੋਂ ਨਿਕਲ ਗਏ।
ਬਸ ਘਰੋਂ ਨਿਕਲ ਗਏ ਹੈ।
ਯਾਰ ਜੇ ਕੋਈ ਮੁੰਡਾ ਨਾ ਕੰਮ ਕਰਨਾ ਚਾਹੁੰਦਾ ਯਾਰ, ਕੋਈ ਦੇਸ਼ 'ਚ ਵਿਦੇਸ਼ 'ਚ ਜਾਣਾ ਚਾਹੁੰਦਾ, ਉਹ 2 ਸਾਲ ਕਾਗਜ਼ ਕੂਗਜ਼ ਆਪਦੇ ਲਾ ਕੇ ਰੱਖ ਲੇ, ਇੱਥੇ ਕਰਕੇ ਦੇਖ ਲੈ।
ਹਾਂ, ਲਾ ਕੇ ਰੱਖ ਲੈ ਤੇ ਇੱਥੇ ਕਰਕੇ ਦੇਖ ਲੈ। ਬਿਲਕੁਲ ਸਹੀ ਆ।
ਤੁਹਾਨੂੰ ਮੈਨੂੰ ਲੱਗਦਾ ਵੀ ਬਾਕੀ ਦੇ ਪੈਸੇ ਏਜੰਟ ਨੂੰ ਭਰਨ ਦੀ ਲੋੜ ਪੈਣੀ ਨਹੀਂ।
ਨਹੀਂ ਪੈਣੀ ਗੀ, ਨਹੀਂ, ਇਹ ਕੈਨੇਡਾ ਹੀ ਹੈ ਜੀ।
ਹੂੰ
ਸਹੀ ਪੁੱਛੋ ਨਾ, ਜਿਵੇਂ ਇੱਥੇ ਮੈਂ ਜਦੋਂ ਆ ਜਾਂਦਾ ਬਾਪੂ ਕੋਲੇ ਹੱਥ ਨੇ ਸ਼ਾਮ ਨੂੰ, ਤੇ 1000 ਰੁਪਇਆ ਮੇਰੀ ਜੇਬ 'ਚ ਉਧਰ ਦੀ ਉਧਰ ਹੀ ਪੈ ਜਾਂਦਾ।
ਜੀ
ਮੈਂ ਕਿਹਾ ਯਾਰ ਆਹ ਉਹੀ ਬਣ ਗਏ ਮੈਨੂੰ।
ਹਾਂਜੀ
ਕਿਉਂ ਉਹ ਬਣਦੇ ਕਾਹਦੇ, ਜਿਵੇਂ ਕੋਈ ਆਟਾ ਬੰਦਾ ਭਿਆਈ ਮੁੱਲ ਦੇ ਗਿਆ ਜੀ, ਕੋਈ ਉੱਥੋਂ ਆਟਾ ਉਧਰ ਉਧਰ ਹੀ ਮੁੱਲ ਲੈ ਗਿਆ ਪਰੇ ਦੀ, ਇਹ ਬਾਪੂ ਇੱਧਰ ਪਿਆ ਹੁੰਦਾ, ਤੇ 1000 ਰੁਪਇਆ ਤਾਂ ਬੰਦੇ ਨੂੰ ਉਹੀ ਜੇਬ 'ਚ ਵੜ ਜਾਂਦਾ ਜੀ, ਜਿਹੜਾ ਉੱਥੇ।
ਜੀ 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 ਜੀ। ਨਹੀਂ ਕੋਈ ਸ਼ੱਕ ਨਹੀਂ, ਨਿੱਤ ਵਾਲੇ ਪੈਸੇ ਨਿੱਤ ਵਾਲੇ ਹੁੰਦੇ ਆ।
ਹਾਂ ਬਿਲਕੁਲ ਜੀ,
ਤੇ ਕੋਈ ਵੀ ਸੱਜਣ ਲੈਣਾ ਚਾਹੁੰਦਾ ਨਾ ਠੇਕੇ ਤੇ, ਸਰਪੰਚ ਸਾਹਿਬ ਹੋਣਾ ਨਾਲ ਸੰਪਰਕ ਕਰੋ। ਬਹੁਤ ਵਧੀਆ ਲੋਕੇਸ਼ਨ ਆ, ਵਧੀਆ ਸੜਕ ਵਗਦੀ ਹੈ ਤੇ ਬਹੁਤ ਵਧੀਆ property ਬਣੀ ਹੋਈ ਆ। ਮਤਲਬ ਆਪਾਂ ਕਹਿ ਸਕਦੇ ਕਿ ਹਰੇਕ ਚੀਜ਼ ਆ, ਬਸ ਤੁਸੀਂ ਆ ਕੇ ਬਹਿਣਾ ਤੇ ਤੁਸੀਂ ਆਪਦੀ ਐਡਵਰਟਾਈਜ਼ਮੈਂਟ ਕਰਨੀ ਆ।
ਬਸ ਸਹੀ ਗੱਲ ਹੈ, ਬਸ ਬਸ ਬਸ।
ਲੋਕਾਂ ਨੂੰ ਵੈਸੇ ਇਹ ਚੀਜ਼ ਬਾਰੇ ਪਤਾ,
ਗਾਹਕ ਵੀ ਜੁੜੇ ਜੀ ਸਾਰੇ, 7 ਸਾਲ ਹੋ ਗਏ ਚੱਲੀ ਜਾਂਦਾ ਕੰਮ।
ਗਾਹਕ ਵੀ ਜੁੜੇ ਆ, ਤੁਸੀਂ ਇਹਨੂੰ ਹੋਰ ਵੀ ਜੋੜ ਲੈਣਾ।
ਹਾਂਜੀ ਹਾਂਜੀ, ਹਾਂ ਬਸ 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 ਸਹੀ।
ਹਰੇਕ ਬੰਦਾ ਆਪਣੇ ਕਰਮ ਲੈ ਕੇ ਆਉਂਦਾ ਅੱਜ ਕੱਲ੍ਹ ਮੁੰਡੇ।
ਹਰੇਕ ਦੀ ਵਿਧੀ ਕਰਨ ਦੀ ਤਰੀਕਾ, ਜਿਵੇਂ ਹੁਣ ਸਾਥੋਂ ਇੱਥੇ ਕੰਟੀਨ 'ਚ ਆਟਾ ਮੰਗਦੇ ਸੀ ਜਾਂ ਮਿਲਟਰੀ 'ਚ, ਸਾਥੋਂ ਨਹੀਂ ਪਹੁੰਚਿਆ ਗਿਆ ਵੀ ਜਾਇਆ ਹੀ ਨਹੀਂ ਗਿਆ, ਤੇ ਬਠਿੰਡੇ ਆਟਾ ਸਾਡਾ ਬਹੁਤ ਜ਼ਿਆਦਾ ਲੱਗਦਾ ਜੀ, ਉਹ ਸੌਂਦੇ ਅਸੀਂ ਉੱਥੇ ਪਹੁੰਚਾਉਂਦੇ ਰਹੇ ਹਾਂ।
ਜੀ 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 ਜੀ
ਹੁਣ ਆਹ ਮੁੰਡਿਆਂ ਨੇ ਮਤਲਬ ਜਿਹੜੇ ਨਵੇਂ ਸੀ ਇਹਨਾਂ ਨੇ ਨਹੀਂ ਪਹੁੰਚਾਇਆ, ਚਲੋ ਤੇ ਉਹ ਗਾਹਕ ਤਾਂ ਜੁੜੂਗਾ ਹੀ ਜੁੜੂ।
ਜੀ। ਤੁਸੀਂ ਯਾਰ ਆਰਗੈਨਿਕ ਦਾ ਕੰਮ ਕਰਨਾ, ਤੁਸੀਂ ਸਬਜ਼ੀ ਦਾ ਕੰਮ ਕਰਨਾ, ਇਹ ਸਬਜ਼ੀ ਵਾਲਾ ਵੀ ਰੋਡ ਆ।
ਹਾਂਜੀ ਬਿਲਕੁਲ, ਹਾਂ ਸਬਜ਼ੀ ਇੱਥੇ ਬਹੁਤ ਹੁੰਦੀ ਜੀ ਨਾਲ ਸਾਡੇ।
ਤੁਸੀਂ ਇੱਥੇ ਧਰ ਕੇ ਕਾਊਂਟਰ ਤੇ ਸਬਜ਼ੀ ਵੇਚਣੀ ਹੈ ਨਾ, ਤੁਹਾਡੇ ਕੋਲੋਂ ਇੱਥੋਂ ਲੋਕ ਸਬਜ਼ੀ ਲੈ ਕੇ ਜਾਣਗੇ, ਕਿਉਂਕਿ ਇੱਕ ਪਿੰਡ ਦੇ ਨੇੜੇ ਨਹੀਂ, 3-4 ਪਿੰਡਾਂ ਦੇ ਨੇੜੇ ਆ ਸਿਸਟਮ।
ਬਿਲਕੁਲ, ਹਾਂ 4-5 ਪਿੰਡ ਨੂੰ ਪੈਂਦੇ ਜੀ ਮੇਨ।
ਹਾਂ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਕੰਮ ਜੇ ਕਿਸੇ ਬੰਦੇ ਨੇ ਕੰਮ ਕਰਨਾ, ਇਸ ਗੱਲ ਦਾ ਤਾਂ ਭਰੋਸਾ ਵੀ ਉਹ ਬੰਦੇ ਨੂੰ ਘਾਟਾ ਤਾਂ ਪੈਣਾ ਹੀ ਨਹੀਂ। ਉਹ ਕਿੰਨੇ ਕਮਾਉਂਦਾ ਉਹਦੀ ਕਿਸਮਤ ਤੇ ਉਹਦੀ ਮਿਹਨਤ ਤੇ ਨਿਰਭਰ ਕਰਦਾ।
ਨਹੀਂ ਪੈਂਦਾ ਜੀ, ਬਸ ਬਸ ਬਸ, ਵੱਡੀ ਗੱਲ ਇਹ ਹੈ ਜੀ।
ਠੀਕ ਹੈ, ਮੈਂ ਤੁਹਾਨੂੰ ਵਧੀਆ ਟਿਕਾਣਾ ਦੱਸਤਾ। ਜੇ ਕੋਈ ਸੰਪਰਕ ਕਰਨਾ ਚਾਹੁੰਦਾ, ਸਰਪੰਚ ਸਾਹਿਬ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਗੋਪੀ ਸਰਪੰਚ ਨੂੰ। ਹਾਂ, ਰਾਤ ਨੂੰ ਨਾ ਲਾਇਓ ਫੋਨ, ਰਾਤ ਨੂੰ ਔਖਾ ਹੋ ਜਾਂਦਾ ਕਈ ਵਾਰੀ ਬੰਦਾ ਰਾਤ ਨੂੰ 12 ਕੁ ਵਜੇ, ਸਵੇਰ 8 ਵਜੇ ਤੋਂ ਬਾਅਦ
ਸਹੀ ਗੱਲ ਹੈ। ਸੁਬਾਹ ਹਾਂ ਨਹੀਂ, ਜਦੋਂ ਮਰਜ਼ੀ ਲਾਉਣ, ਸੁਬਾਹ ਤਾਂ ਮੈਂ ਨਾ 5 ਵਜੇ ਤੋਂ ਸਟਾਰਟ ਹੀ ਆ।
ਸਵੇਰ ਦਿਆਂ ਲਾ ਲਓ, ਬਸ ਰਾਤ ਨੂੰ ਬਸ ਇੰਨਾ ਕੁ ਵੀ 11 ਕੁ ਵਜੇ ਤੋਂ ਬਾਅਦ ਤੇ ਤੁਸੀਂ ਸਵੇਰ 2-3 ਇਹ ਸੰਨ ਚ ਨਾ ਲਾਇਓ, ਕਿਉਂਕਿ ਬਹੁਤ ਬੰਦੇ ਰਾਤ ਨੂੰ ਫੋਨ ਲਾਉਣ ਲੱਗ ਜਾਂਦੇ।
ਹਾਂਜੀ, ਤੇ ਸ਼ਾਮ ਨੂੰ ਹਾਂ ਮੜਾ ਰਾਤ ਨੂੰ ਲਾਉਂਦੇ, ਸਹੀ ਗੱਲ ਹੈ ਜੀ,
ਤਾਂ ਇਹ ਬੇਨਤੀ ਹੈ ਵੀ ਰਾਤ ਨੂੰ ਫੋਨ ਨਾ ਲਾਇਓ, ਦਿਨੇ ਜਦੋਂ ਮਰਜ਼ੀ ਸਰਪੰਚ ਸਾਹਿਬ ਨੂੰ ਫੋਨ ਲਾਇਓ। ਜਿੱਦੇ ਕਿਸੇ ਨਾਲ ਹੋ ਗਿਆ ਉਹਦੇ ਸਰਪੰਚ ਸਾਹਿਬ ਕਹਿ ਦੇਣਗੇ ਕਿ ਸੁਖਜਿੰਦਰ ਵੀਡੀਓ ਰੋਕ, ਵੀਡੀਓ ਰੋਕ ਦੇ।
ਬਿਲਕੁਲ, ਹਾਂ ਵੀ ਰੋਕਦੇ, ਬਸ ਬਸ ਬਿਲਕੁਲ
ਜਿੱਦੇ ਵੀਡੀਓ ਰੋਕ ਗਈ ਉਹਦੇ ਸਮਝ ਲਓ ਕੰਮ ਹੋ ਗਿਆ।
ਹੋ ਗਿਆ।